ਸਵਾਗਤ ਹੈ ਜੀ ਤੁਹਾਡਾ ਤੁਸੀਂ ਦੇਖ ਰਹੇ ਹੋ ਮਾਲਵਾ ਐਮ ਬੀ ਟੀਵੀ ਤੇ ਮੈਂ ਗੁਰਵਿੰਦਰ ਸਿੰਘ ਰੋਮੀ ਅਜੁੱਧਿਆ ਵਿਖੇ 22 ਜਨਵਰੀ ਨੂੰ ਕਿੱਥੇ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਸਤੀਆ ਹੋ ਰਹੀ ਹੈ ਪੂਰੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਆਗੂ ਆਪੋ ਆਪਣੀ ਪੱਧਰ ਤੇ ਲੱਗੇ ਹੋਏ ਨੇ ਉੱਥੇ ਹੀ ਪਿਛਲੇ ਸਮਿਆਂ ਦੇ ਵਿੱਚ ਇੱਕ ਨਹਿੰਗ ਸਿੰਘ ਚਰਚਾ ਦੇ ਵਿੱਚ ਆਉਂਦਾ ਹੈ ਤੇ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਪੰਜਾਬ ਤੋਂ ਲੰਗਰ ਲਗਾਇਆ ਜਾਵੇਗਾ ਇਹ ਨਹਿنگ ਸਿੰਘ ਲੰਗਰ ਲਗਾਉਣਗੇ ਤੇ ਹੁਣ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਚੰਡੀਗੜ੍ਹ ਤੋਂ ਇਹ ਨਹਿنگ ਸਿੰਘ ਲੰਗਰਾਂ ਦੀਆਂ ਤਿਆਰੀਆਂ ਕਰ ਰਹੇ ਨੇ ਤੇ ਇਹ ਲੰਗਰ ਹੈ ਜਿਹੜਾ ਉਹ ਸ਼੍ਰੀ ਰਾਮ ਜਨਮ ਭੂਮੀ ਅਯੁੱਧਿਆ ਵੱਲ ਨੂੰ ਰਵਾਨਾ ਹੋ ਰਿਹਾ ਸੋਤ ਤਸਵੀਰਾਂ ਤੁਸੀਂ ਦੇਖ ਰਹੇ ਹੋ ਉੱਥੇ ਹੀ ਭਾਤੀ ਜਨਤਾ ਪਾਰਟੀ ਦੇ ਅਤੇ ਹੋਰ ਆਗੂ ਵੀ ਇਸ ਕਾਰਜ ਦੀ ਸ਼ਿਨਾਗਾ ਕਰ ਚੁੱਕੇ ਨੇ ਪਰ ਇਹ ਲੰਗਰ ਨੇ ਜਿਹੜੇ Shri Ram Janm Bhoomi 바ਦ ਨੂੰ ਰਵਾਨਾ ਹੋਣ ਦੀਆਂ ਤਸਵੀਰਾਂ ਟੀਮ ਆਰਵਾ ਤੁਹਾਨੂੰ ਦਿਖਾ ਰਹੀ ਹੈ ਭਮਕੇ ਸੋਸ਼ਲ ਮੀਡੀਆ ਤੇ ਵਕ ਵਕ ਚਰਚਾਵਾਂ ਸੀ ਉਹ ਪਿਛਲੇ ਦਿਨਾਂ ਤੋਂ ਚੱਲ ਰਹੀਆਂ ਸੀ ਪਰ ਆਪਣੀ ਗੱਲ ਤੇ ਬਜਿਤ ਇਹ ਨਹਿنگ ਸਿੰਘ ਹੁਣ ਲੰਗਰ ਦਾ ਭਰਿਆ ਹੋਇਆ ਟਰੱਕ ਰਸੋ ਦਾ ਭਰਿਆ ਹੋਇਆ ਟਰੱਕ ਹੈ ਜਿਹੜਾ ਉਹ ਸ਼੍ਰੀ ਰਾਮ ਜਨਮ ਭੂਮੀ ਵੱਲ ਨੂੰ ਚੱਲੇ ਪਾ ਰਹੇ ਨੇ ਤੁਹਾਨੂੰ ਉੱਥੇ ਹੀ ਲੈ ਕੇ ਚਲਦੇ ਆ ਸੁਣਾਉਨੇ ਆ ਇਸ ਨਹਿنگ ਸਿੰਘ ਦਾ ਕੀ ਕਹਿਣਾ ਹੈ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅਯੁੱਧਿਆ ਵੱਲ ਨੂੰ ਇਹ ਲੰਗਰ ਹੈ ਜਿਹੜੀ ਹੈ ਰਸੋ ਦਾ ਇਹ ਉਸ ਮਹਾਨ ਕਾਰਜਾਂ ਨੂੰ ਜਿਹਦੀ ਆਰੰਭਤਾ ਹੋਣ ਜਾ ਰਹੀ ਆ ਸੋ ਉਦੇ ਬਾਅਦ ਤੁਸੀਂ ਦੇਖ ਲਿਓ ਕਿ ਟਰੱਕ ਸਾਰੇ ਨੇ ਜੋ ਰਾਸ਼ਨ ਦੇ ਪ੍ਰਮਾਤਮਾ ਨੇ ਆਪ ਹੀ ਭੇਜੇ ਨੇ ਸੋ ਇਹ ਕਾਜ ਆਰੰਭ ਹੋਣ ਜਾ ਰਹੇ ਨੇ ਸੋ ਮੈਂ ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਇਸ ਮਹਾਨ ਕਾਰਜਾਂ ਵਾਸਤੇ ਵਧਾਈ ਦਿੰਨਾ ਤੇ ਨਾਲ ਹੀ ਬੇਨਤੀ ਕਰਾਂਗਾ ਕਿ 22 ਤਰੀਕ ਨੂੰ ਆਪਾਂ ਇਸ ਦਿਨ ਨੂੰ ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਮਲਾ ਕੇ ਪੇਸ਼ ਕਰੀਏ ਕਿ ਇੱਕ ਇਤਿਹਾਸਕ ਪਲ ਸਾਡੇ ਘਰਾਂ ਦੇ ਵੀ ਯਾਦ ਕਰੇ ਜਾਣ ਸਾਡੇ ਬੱਚੇ ਜਿੱਥੇ ਦੀਵਾਲੀ ਨੂੰ ਮਨਾਉਂਦੇ ਆ ਉਸ 22 ਤਰੀਕ ਨੂੰ ਜਿਹਦੇ ਦਿਨ ਆਰਾਮ ਲੱਲਾ ਜੀ ਉਥੇ ਵਿਰਾਜ ਰਹੇ ਨੇ ਉਸ ਦਿਨੋਂ ਵੀ ਉਸ ਤੋਂ ਵੱਧ ਚੜ ਕੇ ਆਪਾਂ ਮਨਾਈਏ ਤੇ ਸਾਰੀਆਂ ਸੰਗਤਾਂ ਨੂੰ ਮੈਂ ਇਹੀ ਬੇਨਤੀ ਆ ਕਿ ਤੁਸੀਂ ਇਸ ਮਹਾਨ ਕਾਰਜਾਂ ਵਿੱਚ ਲੰਗਰਾਂ ਵਿੱਚ ਜਰੂਰ ਆਪਜੀ ਹਾਜ਼ਰੀ ਲਵਾਉਣੀ ਤਾਂ ਜੋ ਅਸੀਂ ਸਾਂਝੀ ਵਾਰਤਾ ਦੀ ਜੋ ਗੱਲ ਕਰ ਰਹੇ ਹਾਂ ਜੋ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਹੈ ਸਾਰੇ ਆਪਾਂ ਮਿਲ ਬੈਠ ਕੇ ਉਥੇ ਲੰਗਰ ਛਕੀਏ ਆਪਣਾ ਸਿੱਖ ਅਤੇ ਸਨਾਤਨ ਭਾਈਚਾਰਕ ਨੂੰ ਅਸੀਂ ਹੋਰ ਜਿਹੜੀ ਹੈਗੀ ਆ ਆਪਸੀ ਸਾਂਝ ਨੂੰ ਵਧਾਈਏ ਤੇ ਆਪਣਾ ਆਪਸੀ ਪਿਆਰ ਇਸ ਦੇਸ਼ ਵਿੱਚ ਵਧਾਈਏ ਸੋ ਇਸ ਰਾਸ਼ਟਰ ਦਾ ਮਾਨਵਤਾਈਏ ਸੋ ਇਹਦੇ ਵਾਸਤੇ ਮੈਂ ਸਾਰੀ ਸੰਗਤਾਂ ਨੂੰ ਇਹ ਹੀ ਬੇਨਤੀ ਕਰਾਂਗਾ ਕਿ ਤੁਸੀਂ ਇਸ ਕਾਰਜ ਦਾ ਹਿੱਸਾ ਬਣੋ ਤੇ ਚੜ੍ਹਦੀ ਕਲਾ ਵਿੱਚ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਅੰਦਰ ਲਗਾਤਾਰ ਪੰਜਾਬੀਅਤ ਤੇ ਪਹਿਰਾ ਦਿੰਦੇ ਆ ਰਹੇ ਬਾਬਾ ਹਰਜੀਤ ਸਿੰਘ ਰਸੂਲਪੁਰ ਜੀ ਦਾ ਇੱਕ ਬਹੁਤ ਹੀ ਅੱਛਾ ਇੱਕ ਨੇਕ ਉਪਰਾਲਾ ਹੈ ਕਾਰਜ ਹੈ ਵੈਸੇ ਇਹ ਉਸ ਨਿਹੰਗ ਬਾਬਾ ਖਾਲਸਾ ਫਕੀਰ ਸਿੰਘ ਜੀ ਦੇ 8ਵੇਂ ਵੰਸ਼ਜ ਨੇ ਜਿਨ੍ਹਾਂ ਨੇ ਉਸ ਬਾਬਰੀ ਢਾਂਚੇ ਦੇ ਅੰਦਰ ਜਾ ਕੇ ਹਵਨ ਕੀਤਾ, శ్రీ ਰਾਮ ਦਾ ਜੜਾ ਸਿਮਰਨ ਕੀਤਾ, ਦੀਵਾਰਾਂ 'ਤੇ శ్రీ ਰਾਮ ਰੱਖਿਆ ਉਹ 25 ਨਿਹੰਗਾਂ ਦਾ ਇੱਕ ਥਾਂ ਸੀਗਾ ਜਿਹਦੇ ਉੱਪਰ ਬਾਅਦ 'ਚ ਸਰਕਾਰ ਨੇ ਪਰਚੇ ਵੀ ਦਰਜ ਕੀਤੇ ਔਰ ਬਾਅਦ 20-25 ਦਿਨਾਂ ਬਾਅਦ ਤੱਕ ਇਹ ਨਾਲ ਬਾਹਰ ਵੀ ਘਟਿਆ ਉਹਦੇ ਦੇ 8ਵੇਂ 8ਵੇਂ ਵੰਸ਼ਜ ਨੇ ਲੇਕਿਨ ਇੱਕ ਵਾਈ ਗੁਰੂ ਦੀ ਮੇਰ ਹੋਈ ਹੈ ਨੇ ਦੇ ਉੱਪਰ ਪ੍ਰਭੂ ਰਾਮ ਜੀ ਮੇਰੇ ਭਈਏ ਕਿ ਇਹਨਾਂ ਨੂੰ ਅੱਜ ਲੱਗਦਾ ਕਿ ਖੰਡ ਉਸ ਜਾਲੀ ਉਸ ਸਾਡੀ ਵਾਲਾ ਜਾਵੇ 2000 ਰੁਪਏ ਬਾਕੀ ਸੀ ਨੇ ਜਿਹੜੇ ਲੰਗਰ ਲਗਾ ਰਹੇ ਨੇ ਇਹ ਕੱਲਾ ਕੋਈ ਲੰਗਰ ਨਹੀਂ ਹੈ ਇਹ ਗੁਰੂ ਮਹਾਰਾਜਾ ਲੰਗਰ ਹੈ ਇਹ ਪੰਜਾਬ ਔਰ ਪੰਜਾਬੀ ਦੀ ਸ਼ਾਨ ਵਧਾਉਣ ਵਾਲਾ ਲੰਗਰ ਹੈ ਪੰਜਾਬ ਦੇ اندر ਜਿਹੜੀ ਸਾਡੀ ਭਾਈ ਸਾਰਾ ਸਾਂਝ ਜਿਹੜੀ ਬਹੁਤ ਸਟਰੋਂਗ ਹੈ ਦਮਦਾਰ ਹੈ ਜਿਹਨੂੰ ਕਾਲਾ ਦੌਰ ਵੀ ਕਦੀ ਖਰਾਬ ਨਹੀਂ ਕਰ ਪਾਇਆ ਉਹਨੂੰ ਅੱਗੇ ਵਧਾਉਣ ਵਾਲਾ ਜਿਹੜਾ ਹੈ ਇਹ ਲੰਗਰ ਹੈ ਮੈਨੂੰ ਪੂਰੀ ਉਮੀਦ ਹੈ ਕਿ ਜਿਹੜਾ ਬਾਬਾਈ ਜਿਹੜਾ ਉਪਰਾਲਾ ਹੈ ਉਥੇ ਇੱਕ ਨਿਆਹ ਜਿਹੜਾ ਹੈਗਾ ਇੱਕ ਪੌਦਾ ਖੜਾ ਕਰੇਗਾ ਇੱਕ ਨਿਆਹ ਲੋਕਾਂ ਦੇ ਅੰਦਰ ਪੰਜਾਬ ਦਾ ਔਰ ਖਾਸ ਕਰਕੇ ਸਿੱਖ ਧਰਮ ਦਾ ਸਾਂਝੀ ਬਾਤ ਦਾ ਸੰਦੇਸ਼ ਦੇਵੇਗਾ ਸਵਾਗਤ ਹੈ ਜੀ ਤੁਹਾਡਾ ਤੁਸੀਂ ਦੇਖ ਰਹੇ ਹੋ ਮਾਲਵਾ ਐਮਬੀਟੀਵੀ ਤੇ ਮੈਂ ਗੁਰਵਿੰਦਰ ਸਿੰਘ ਰੋਮੀ ਅਜੁੱਧਿਆ ਵਿਖੇ 22 ਜਨਵਰੀ ਨੂੰ ਕਿੱਥੇ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਸ਼ਟਾ ਹੋ ਰਹੀ ਹੈ ਪੂਰੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਆਗੂ ਆਪੋ ਆਪਣੀ ਪੱਦਰ ਤੇ ਲੱਗੇ ਹੋਏ ਨੇ ਉੱਥੇ ਹੀ ਪਿਛਲੇ ਸਮਿਆਂ ਦੇ ਵਿੱਚ ਇੱਕ ਨਹਿنگ ਸਿੰਘ ਚਰਚਾ ਦੇ ਵਿੱਚ ਆਉਂਦਾ ਹੈ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਪੰਜਾਬ ਤੋਂ ਲੰਗਰ ਲਗਾਇਆ ਜਾਵੇਗਾ ਇਹ ਨਹਿنگ ਸਿੰਘ ਲੰਗਰ ਲਗਾਉਣਗੇ ਤੇ ਹੁਣ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਚੰਡੀਗੜ੍ਹ ਤੋਂ ਇਹ ਨਹਿنگ ਸਿੰਘ ਲੰਗਰਾਂ ਦੀਆਂ ਤਿਆਰੀਆਂ ਕਰ ਰਹੇ ਨੇ ਤੇ ਇਹ ਲੰਗਰ ਹੈ ਜਿਹੜਾ ਉਹ ਸ਼੍ਰੀ ਰਾਮ ਜਨਮ ਭੂਮੀ ਅਜोध्या ਵਾਲ ਨੂੰ ਰਵਾਨਾ ਹੋ ਰਿਹਾ ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਉੱਥੇ ਹੀ ਭਾਰਤੀ ਜਨਤਾ ਪਾਰਟੀ ਦੇ ਅਤੇ ਹੋਰ ਆਗੂ ਵੀ ਇਸ ਕਾਰਜ ਦੀ ਸ਼ਿਰਾਗਾਂ ਕਰ ਚੁੱਕੇ ਨੇ ਪਰ ਇਹ ਲੰਗਰ ਨੇ ਜਿਹੜੇ ਸ਼੍ਰੀ ਰਾਮ ਜਨਮ ਭੂਮੀ ਵੱਲ ਨੂੰ ਰਵਾਨਾ ਹੋਣ ਦੀਆਂ ਤਸਵੀਰਾਂ ਟੀ ਮਾਰਵਾ ਤੁਹਾਨੂੰ ਦਿਖਾ ਰਹੀ ਹੈ ਭਮਕੇ ਸੋਸ਼ਲ ਮੀਡੀਆ ਤੇ ਵਕ ਵਕ ਚਰਚਾਵਾਂ ਸੀ ਉਹ ਪਿਛਲੇ ਦਿਨਾਂ ਤੋਂ ਚੱਲ ਰਹੀਆਂ ਸੀ ਪਰ ਆਪਣੀ ਗੱਲ ਤੇ ਬਜਿੱਦ ਇਹ ਨਹਿنگ ਸਿੰਘ ਹੁਣ ਲੰਗਰ ਦਾ ਭਰਿਆ ਹੋਇਆ ਟਰੱਕ ਰਸੋ ਦਾ ਭਰਿਆ ਹੋਇਆ ਟਰੱਕ ਹੈ ਜਿਹੜਾ ਉਹ ਸ਼੍ਰੀ ਰਾਮ ਜਨਮ ਭੂਮੀ ਵੱਲ ਨੂੰ ਚੱਲੇ ਪਾਰ ਰਹੇ ਨੇ ਤੁਹਾਨੂੰ ਉੱਥੇ ਲੈ ਕੇ ਚਲਦੇ ਆ ਸੁਣਾਉਨੇ ਆ ਇਸ ਨਹਿنگ ਸਿੰਘ ਦਾ ਕੀ ਕਹਿਣਾ ਹੈ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅਯੁੱਧਿਆ ਵੱਲ ਨੂੰ ਇਹ ਲੰਗਰ ਹੈ ਜਿਹੜੀ ਇਹ ਰਸੋ ਦਾ ਇਹ ਰਵਾਨਾ ਹੋ ਰਹੀ ਹੈ ਆਗੂ ਮੌਜੂਦ ਨੇ ਤੁਹਾਨੂੰ ਉੱਥੇ ਲੈ ਕੇ ਚਲਦੇ ਆ ਸੁਣਾਉਨੇ ਆ ਸਭ ਤੋਂ ਪਹਿਲਾਂ ਦੇਸ਼ ਦੇ ਵਸਦਿਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਬੜਾ ਭਾਗਾ ਵਾਲਾ ਦਿਨ ਆ ਕਿ ਉਸ ਮਹਾਨ ਕਾਰਜਾਂ ਨੂੰ ਜਿਹਦੀ ਆਰੰਭਤਾ ਹੋਣ ਜਾ ਰਹੀ ਆ ਸੋ ਉਹਦੇ ਵਾਸਤੇ ਤੁਸੀਂ ਦੇਖ ਲਿਓ ਕਿ ਟਰੱਕ ਸਾਰੇ ਨੇ ਜੋ ਰਾਸ਼ਨ ਦੇ ਪ੍ਰਮਾਤਮਾ ਨੇ ਆਪ ਹੀ ਭੇਜੇ ਨੇ ਸੋ ਇਹ ਕਾਜ ਆਰੰਭ ਹੋਣ ਜਾ ਰਹੇ ਨੇ ਸੋ ਮੈਂ ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਇਸ ਮਹਾਨ ਕਾਰਜਾਂ ਵਾਸਤੇ ਵਧਾਈ ਦਿੰਨਾ ਤੇ ਨਾਲ ਹੀ ਬੇਨਤੀ ਕਰਾਂਗਾ ਕਿ 22 ਤਰੀਕ ਨੂੰ ਆਪਾਂ ਇਸ ਦਿਨ ਨੂੰ ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਮਲਾ ਕੇ ਪੇਸ਼ ਕਰੀਏ ਕਿ ਇੱਕ ਇਤਿਹਾਸਕ ਪਲ ਸਾਡੇ ਘਰਾਂ ਦੇ ਵੀ ਯਾਦ ਕਰੇ ਜਾਣ ਸਾਡੇ ਬੱਚੇ ਜਿੱਥੇ ਦਿਵਾਲੀ ਨੂੰ ਮਨਾਣੇ ਆ ਉਸ 22 ਤਰੀਕ ਨੂੰ ਜਿੱਦ ਉਸ ਦਿਨ ਆਰਮ ਲੱਲਾ ਜੀ ਉੱਥੇ ਵਿਰਾਜ ਰਹੇ ਨੇ ਉਸ ਦਿਨ ਨੂੰ ਵੀ ਉਸ ਤੋਂ ਵੱਧ ਚੜ ਕੇ ਆਪਾਂ ਮਨਾਈਏ ਤੇ ਸਾਰੀਆਂ ਸੰਗਤਾਂ ਨੂੰ ਮੈਂ ਇਹੀ ਬੇਨਤੀ ਆ ਕਿ ਤੁਸੀਂ ਇਸ ਮਹਾਨ ਕਾਰਜਾਂ ਵਿੱਚ ਲੰਗਰਾਂ ਵਿੱਚ ਜਰੂਰ ਆਪਜੀ ਹਾਜ਼ਰੀ ਲਵਾਉਣੀ ਤਾਂ ਜੋ ਅਸੀਂ ਸਾਂਝੀ ਵਾਰਤਾ ਦੀ ਜੋ ਗੱਲ ਕਰ ਰਹੇ ਹਾਂ ਜੋ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਹੈ ਸਾਰੇ ਆਪਾਂ ਮਿਲ ਬੈਠ ਕੇ ਉਥੇ ਲੰਗਰ ਛਕੀਏ ਆਪਣਾ ਸਿੱਖ ਅਤੇ ਸਨਾਤਨ ਭਾਈਚਾਰੇ ਨੂੰ ਅਸੀਂ ਹੋਰ ਜਿਹੜੀ ਹੈਗੀ ਆ ਆਪਸੀ ਸਾਂਝ ਨੂੰ ਵਧਾਈਏ ਤੇ ਆਪਣਾ ਆਪਸੀ ਸੰਦੇਸ਼ ਵਿੱਚ ਵਧਾਈਏ ਸੋਹ ਦਾ ਹਿੱਸਾ ਬਣੋ ਤੇ ਚੜ੍ਹਦੀ ਕਲਾ ਵਿੱਚ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਅੰਦਰ ਲਗਾਤਾਰ ਪੰਜਾਬੀ ਅਤੇ ਪਹਿਰੇ ਬਾਬਾ ਹਰਜੀਤ ਸਿੰਘ ਰਸੂਲਪੁਰ ਜੀ ਦਾ ਇੱਕ ਬਹੁਤ ਹੀ ਅੱਛਾ ਇੱਕ ਨੇਕ ਉਪਰਲਾ ਹੈ ਕਾਰਜ ਹੈ ਵੈਸੇ ਸਵਾਗਤ ਹੈ ਜੀ ਤੁਹਾਡਾ ਤੁਸੀਂ ਦੇਖ ਰਹੇ ਹੋ ਮਾਲਵਾ ਐਮਬੀਟੀਵੀ ਤੇ ਮੈਂ ਗੁਰਵਿੰਦਰ ਸਿੰਘ ਰੋਮੀ ਅਜੁੱਧਿਆ ਵਿਖੇ 22 ਜਨਵਰੀ ਨੂੰ ਜਿੱਥੇ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਸ਼ਟਾ ਹੋ ਰਹੀ ਹੈ ਪੂਰੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਆਗੂ ਆਪੋ ਆਪਣੀ ਪਦਰ ਤੇ ਲੱਗੇ ਹੋਏ ਨੇ ਉੱਥੇ ਹੀ